ਬਾਹਰ ਅੱਜ ਬੱਦਲ ਆ, ਪੂਰਾ ਠੰਡ ਆ। ਤੇ ਇੱਧਰ Simu ਮੈਗੀ ਬਣਵਾਉਣ ਡਈ ਆ। ਬੱਚਿਆਂ ਦੇ ਨਾਲ ਸਾਡਾ ਵੀ ਦਾਅ ਲੱਗ ਜਾਂਦਾ ਖਾਣ 'ਚ, ਹਨਾ?
ਹਨਾ।
ਹਨਾ?
ਹਨਾ ਹਨਾ ਨਾ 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 ਹਨਾ।
ਬਸ ਕਰ, ਬਸ ਕਰ। ਕੱਲ ਦੀ ਦਿਹਾੜੀ ਹੈ, ਪਰਸੋਂ ਸਕੂਲ ਜਾਣਾ ਵਾ।
ਜਰਾ।
ਕਿਉਂ ਨਹੀਂ ਜਾਣਾ? ਜਾਣਾ ਪੈਣਾ।
ਡੈਡੀ।
ਜਾਣਾ ਕਿਉਂ ਨਹੀਂ? ਆ ਕੀ ਹੋਣ ਡਿਆ? ਡੋਲ ਨਾ ਦੇਈ, ਰੱਖ ਦੇ, ਰੱਖ ਦੇ ਕੜਛੀ, ਨਾ ਕਰ।
ਹਾਂ।
ਹੁਣ ਇਹਨੇ ਨਵਾਂ ਸ਼ੌਂਕ ਚਾੜਿਆ ਮੇਰੇ ਲਾਗੇ ਰਸੋਈ 'ਚ ਬਹਿਣ ਦਾ। Simu, ਛਿੱਟਾ ਪਾਤਾ ਈ ਉਹ, ਰੁਕ ਜਾ, ਨਾ ਕਰ। ਓ ਰੀਤਾ ਵੀ ਮੇਰਾ ਆ ਗਿਆ ਸੀ। ਰੀਤੇ, ਕੀ ਖਾਣ ਲੱਗਾ ਆ? ਬੈਗੀ ਮੈਗੀ ਖਾਣ ਲੱਗਾ? ਅੱਛਾ, ਚਲਾ ਬਾਹਰ ਚੱਲੀਏ, ਪੈਲੀਆਂ ਵਿਖਾਈਏ ਸਾਰਿਆਂ ਨੂੰ, ਚੱਲੀਏ। ਹਾਂ ਹੂੰ ਕੀ ਬੂਟ ਪਾ ਲਏ ਆ? ਠੀਕ ਆ। ਸਾਡੀ ਜੀ ਮੈਗੀ ਤਿਆਰ ਹੋ ਚੱਲੀ ਆ, ਫਿਰ ਆਪਾਂ ਖਾ ਕੇ ਮੈਗੀ। ਤੇ ਵੀਡੀਓ ਇੱਕ ਛੋਟੀ ਜਿਹੀ ਮੈਂ ਡੇਰਾ ਪੰਜਾਬ ਚੈਨਲ ਤੇ ਪਾ ਦਿੱਤੀ ਹੋਈ ਆ, ਬਸ ਹੁਣ ਪਬਲਿਕ ਕਰਨ ਲੱਗੀ ਆ। ਤੇ ਆ ਵੀ ਛੋਟਾ ਜਿਹਾ ਵਲੋਗ ਜਿਹੜਾ ਵਾ ਉਹ Simu and Anu vlogs ਤੇ ਜਿਹੜਾ ਮੈਂ ਸ਼ੇਅਰ ਕਰ ਦਾਂਗੀ ਮੈਗੀ ਦਾ। ਮੈਗੀ ਪਾਰਟੀ ਹੋਣ ਲੱਗੀ ਅੱਜ, ਮੈਂ ਸੋਚਿਆ ਚਲੋ ਤੁਹਾਨੂੰ ਸਾਰਿਆਂ ਨੂੰ ਵੀ ਖਵਾਉਂਦੇ ਆ ਵਲੋਗ ਦੇ ਵਿੱਚ, ਨਾਲੇ ਤੁਹਾਨੂੰ ਥੋੜ੍ਹਾ ਜਿਹਾ ਵਿਊ ਵਿਖਾ ਦਿੰਨੇ ਆ ਆਪਾਂ ਵੀ ਆਪਣੇ ਘਰ ਦਾ, ਕਿਉਂਕਿ ਬਹੁਤ ਪਸੰਦ ਕਰਦੇ ਹੋ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਹੋ, ਇਹ ਬੜਾ ਵਧੀਆ ਲੱਗਦਾ। ਰਸੋਈ 'ਚ ਚੱਲੀਏ, ਮੈਗੀ ਵੇਖੀਏ। ਰਸੋਈ 'ਚ ਚੱਲੀਏ, ਚੱਲੀਏ ਰਸੋਈ 'ਚ। ਹੈਂ, ਰਸੋਈ 'ਚ ਚਲੋ, ਚਲੋ।
ਜਾਣੀ ਨਾ ਆ ਥੋੜੀ ਤਾਂ ਨਾ ਮੈਗੀ ਨਹੀਂ, ਥੋੜੀ ਦੇ।
ਕੋਈ ਨਹੀਂ, ਖਾ ਲਏਗੀ। ਹਮ। ਰਹਿਣ ਦੇ, ਰਹਿਣ ਦੇ ਤੂੰ ਆਹ ਜਿੰਨੀ ਕੁ ਆਪਣੀ ਖਾ, ਫਿਰ ਉਹ ਖਾ ਲਏਗੀ।
ਤਾਂ ਮੈਂ ਚੇਂਜ ਖਾਣੀ ਆ।
ਕਰ ਲਾ।
ਠੀਕ ਆ, ਚੁੱਤਾ ਰੱਖ ਅੱਲਾ ਖਾ।
ਫੂਕ ਮਾਰ ਕੇ ਖਾਇਓ, ਹਵਾ ਕੱਢ ਲਓ ਪਹਿਲਾਂ ਹਜੇ।
ਮੰਮਾ, ਮੈਂ ਨਹੀਂ ਖਾਣੀ ਕਾਟੇ ਆਪਣੇ ਖਾਣੇ ਕੋਲੇ। ਮੰਮਾ, ਬੜੀ ਸਵਾਦ ਈ।
ਹਾਂ, ਵੇਖ, ਫੂਕ ਮਾਰ ਕੇ ਖਾਏ।
ਮੈਗੀ ਵਧੀਆ। ਕਿੰਨੀ ਲੰਮੀ, ਕਿੰਨੀ ਲੰਬੀ, ਕਿੰਨੀ ਲੰਬੀ, ਕਿੰਨੀ ਲੰਬੀ।
ਗਰਮ ਨਾ ਹੋਏ। ਆਹੋ, ਕਿੰਨੀ ਲੰਮੀ ਆ, ਗਰਮ ਨਾ ਹੋਏ। ਗਰਮ ਆ।
ਹਾਂ।
ਹੌਲੀ ਹੌਲੀ ਖਾ ਲਓ।
ਹਾਂ।
ਸ- ਰੀਤਾ, ਫੂਕ ਮਾਰ ਕੇ।
ਨਹੀਂ ਨਹੀਂ ਆਈ ਨਹੀਂ ਮਾਰੇਗਾ।
ਫੂਕ ਨਹੀਂ ਮਾਰਨੀ।
ਹਾਏ।
ਇੰਨੀ ਨਹੀਂ ਲਈਦੀ, ਥੋੜ੍ਹੀ ਥੋੜ੍ਹੀ ਖਾਈਦੀ।
ਨਹੀਂ ਹੋਏਗਾ।
ਡੁੱਲੇਗੀ।
ਨਹੀਂ ਹੋਏਗਾ।
ਹੈਂ?
ਮਾਂ ਉਹ ਚੋਰ।
ਖਾ ਲਾ ਪਹਿਲਾਂ। ਦੋਵੇਂ ਭੱਜ ਗਏ ਬਾਹਰ। ਆ ਜਾਓ ਇੱਧਰ। ਸਿਮਾ, ਖਾ ਪਹਿਲਾਂ ਮੈਗੀ ਖਾਓ। ਇਹ ਮੈਗੀ, ਮੈਗੀ ਚੀਚੀ ਖਾਓ।
ਮੈਂ ਖਾ ਲਾ, ਮੈਂ ਖਾ ਲਾ।
ਖਾਓ, ਹੱਥ ਨਾਲ ਖਾਓ।
ਇਹਦਾ ਮੈਂ ਖਾ ਮੈਂ ਮੇਰੀ ਲੱਭਣ ਨਹੀਂ ਡਈ।
ਨਹੀਂ ਖਾਣੀ। ਰੀਤ ਤੇ ਹੱਥ ਨਾਲ ਹੀ ਖਾਂਦੀ ਹੈ ਉਹ, ਇਹਨੂੰ ਤਾਂ ਹੱਥ ਨਾਲ ਖਾਣਾ ਹੁੰਦਾ। ਤੂੰ ਚਮਚੇ ਨਾਲ ਖਾ ਸਿਮਾ। ਉਹ ਵੀ ਡੇਗੀ ਵੇ। ਖਾ ਲਾ, ਖਾ ਲਾ ਸਿਮਾ। ਰੀਤ ਵੇਨੇ ਪਹਿਲਾਂ ਕੌਣ ਖਾਂਦਾ, ਵੇਨੇ ਆ ਪਹਿਲਾਂ ਕੌਣ ਖਾਂਦਾ ਭਲਾ। Simu, ਸਵਾਦ ਆ? ਕਿੰਨੀ ਕੁ ਸਵਾਦ ਆ?
ਚਾਰ।
ਚਾਰ? ਚਾਰ ਕੀ ਹੁੰਦਾ ਵਾ? ਬੜੀ ਸਵਾਦ ਆ। ਥੋੜੀ ਕਿ ਬੜੀ?
ਥੋੜੀ।
ਥੋੜੀ ਸਵਾਦ ਆ, ਬਹੁਤ ਨਹੀਂ ਸਵਾਦ?
ਹੈ?
ਬਹੁਤ ਜ਼ਿਆਦਾ ਨਹੀਂ ਸਵਾਦ?
ਸਾਰੇ।
ਅੱਛਾ, ਤੁਹਾਨੀ ਥੋੜੀ ਸਵਾਦ ਆ।
ਹਾਂ।
ਅੱਛਾ, ਖਾਓ ਫਿਰ, ਖਾਓ।